ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਜਿਨ੍ਹਾਂ ਨੇ SGPC ਦੇ YouTube channel ਦੀ ਨਿੰਦਾ ਕੀਤੀ ਹੈ ਸਸਪੈਂਡ ਕੀਤੇ ਜਾਣ ਤੋਂ ਬਾਅਦ, ਤਾਂ ਇਸ ਦੇ ਚਲਦੇ ਹੀ ਜੋ ਭਾਜਪਾ ਆਗੂ ਨੇ ਤਰੁਣ ਚੁੱਘ, ਉਹਨਾਂ ਦਾ ਵੀ ਇਸ YouTube channel ਨੂੰ ਬੰਦ ਹੋ ਜਾਣ ਤੋਂ ਬਾਅਦ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਵੀ ਇਸ ਦੀ ਨਿੰਦਾ ਕੀਤੀ ਹੈ ਕਿਉਂਕਿ ਉਹਨਾਂ ਦਾ ਵੀ ਕਹਿਣਾ ਹੈ ਕਿ YouTube channel ਹੋਣ ਦੇ ਨਾਲ ਨਾਲ ਇਹ ਸਿੱਖਾਂ ਦੀਆਂ ਭਾਵਨਾਵਾਂ ਦੇ ਨਾਲ ਜੁੜਿਆ ਹੋਇਆ ਹੈ, ਕਿਉਂਕਿ ਸਿੱਖ ਨੇ ਜੋ ਗੁਰਬਾਣੀ ਦਾ ਜੋ ਗਾਇਨ ਹੁੰਦਾ ਹੈ, ਸ਼੍ਰੀ ਦਰਬਾਰ ਸਾਹਿਬ ਤੋਂ ਲਾਈਵ ਪ੍ਰਸਾਰਣ ਹੁੰਦਾ ਹੈ ਗੁਰਬਾਣੀ ਦਾ YouTube channel ਦੇ ਜ਼ਰੀਏ, ਉਹ ਹੁਣ ਇੱਕ ਹਫ਼ਤੇ ਦੇ ਲਈ ਨਹੀਂ ਹੋਵੇਗਾ। ਤਾਂ ਜੋ ਇਸ ਦੇ ਨਾਲ ਸਿੱਖਾਂ ਦੇ ਮਨਾਂ ਨੂੰ ਕਾਫੀ ਠੇਸ ਪਹੁੰਚੀ ਹੈ। ਉਹਨਾਂ ਨੇ ਇਹ ਕਿਹਾ ਹੈ ਕਿ ਉਹ ਕੇਂਦਰੀ ਸੂਚਨਾ ਤੇ ਪ੍ਰਸਾਰਣ ਮੰਤਰੀ ਅਸ਼ਵਨੀ ਵੈਸ਼ਨਵ ਦੇ ਨਾਲ ਇਸ ਗੱਲ ਦੀ ਅਪੀਲ ਕਰਨਗੇ ਮਿਲ ਕੇ ਕਿ ਉਹ ਇਸ YouTube channel ਨੂੰ ਛੇਤੀ ਤੋਂ ਛੇਤੀ ਬਹਾਲ ਕਰਵਾਉਣ। ਉਹਨਾਂ ਨੇ ਹੋਰ ਕੀ ਕਿਹਾ ਹੈ, ਆਓ ਸੁਣਦੇ ਹਾਂ।
ਚਲੋ, ਇਹ ਟਾਈਮ ਜਿਹੜਾ ਮੇਰਾ ਖਿਆਲ ਰੱਖਿਆ ਇਹਨਾਂ ਨੇ, ਇਹ ਟਾਈਮ ਇਸ ਬਹੁਤ ਮਤਲਬ ਮੈਂ ਇਸ ਗੱਲ ਦੀ ਭਰਪੂਰ ਨਿੰਦਾ ਵੀ ਕਰਦਾ।
ਠੀਕ ਹੈ, 1 ਵੀਕ ਦਾ ਰੱਖਿਆ ਜੀ।
ਤੇ ਚਲੋ ਜੇ ਕੋਈ ਗਾਈਡਲਾਈਨਸ ਹੈਗੀਆਂ, ਕਈ ਵਾਰੀ ਹੋ ਜਾਂਦੀਆਂ, ਪਰ ਇਹ ਜਿਹੜਾ ਫੈਸਲਾ ਆ, ਮੈਂ ਸਮਝਦਾ ਸ਼ਤਾਬਦੀ ਦੇ ਸਮਾਗਮ ਚੱਲ ਰਹੇ ਆ ਤੇ ਇਹਨਾਂ ਇਹ ਸਮੇਂ ਦੇ ਵਿੱਚ ਜਿਹੜਾ ਆ ਇਹੋ ਜਿਹੀ ਘਿਨਾਉਣੀ ਹਰਕਤ ਨਹੀਂ ਸੀ ਕਰਨੀ।
ਠੀਕ ਹੈ। ਨਹੀਂ ਕਰਨੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਬਾਣੀ ਦਾ ਸੰਦੇਸ਼ ਆਪਣੇ ਚੈਨਲ ਰਾਹੀਂ, YouTube ਦੇ ਰਾਹੀਂ ਪੂਰੇ ਵਿਸ਼ਵ ਦੀ ਸੰਗਤ ਨੂੰ ਪਹੁੰਚਾਇਆ ਜਾਂਦਾ ਔਰ ਇੱਕ ਬੜਾ ਸ਼ਲਾਘਾਯੋਗ ਕੰਮ ਹੈ, ਕਿਉਂਕਿ ਦੂਰ ਦੁਨੀਆ 'ਚ ਬੈਠੇ, ਘਰਾਂ 'ਚ ਬੈਠੀ ਸੰਗਤ ਗੁਰਬਾਣੀ ਦਾ ਸੰਦੇਸ਼, ਗੁਰਬਾਣੀ ਸੁਣ ਪਾਉਂਦੀ, ਲਾਈਵ ਜੁੜ ਪਾਉਂਦੀ। ਪਰ ਬੜਾ ਨਿੰਦਨੀ ਹੈ ਕਿ YouTube ਨੇ ਗੁਰਬਾਣੀ ਦਾ ਸੰਦੇਸ਼ ਦੇਣ ਵਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਸ ਚੈਨਲ ਨੂੰ 7 ਦਿਨ ਵਾਸਤੇ ਸਸਪੈਂਡ ਕੀਤਾ। ਇਹ YouTube ਦਾ ਕ੍ਰਿਤਯ ਨਿੰਦਨੀ ਹੈ। ਗੁਰਬਾਣੀ ਦਾ ਸੰਦੇਸ਼ ਯਾਨੀ ਮਾਨਵਤਾ ਦਾ ਸੰਦੇਸ਼, ਗੁਰਬਾਣੀ ਦਾ ਸੰਦੇਸ਼ ਯਾਨੀ ਜਾਤ ਪਾਤ ਤੋਂ ਉੱਪਰ ਉੱਠ ਕੇ ਸੇਵਾ ਦਾ ਸੰਦੇਸ਼, ਉਹਨੂੰ ਰੋਕਣਾ, ਗੁਰਬਾਣੀ ਦੇ ਪਾਠ ਨੂੰ ਰੋਕਣਾ, ਇਹ ਗਲਤ ਕੰਮ ਹੈ। ਔਰ ਮੈਂ YouTube ਦੀ ਬੜੀ ਕੜੀ ਨਿੰਦਾ ਕਰਨਾ। YouTube ਨੂੰ ਤੁਰੰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਚੈਨਲ ਹੈ ਉਹਨੂੰ ਚਾਲੂ ਕਰਨਾ ਚਾਹੀਦਾ ਔਰ ਆਪਣੀ ਸਸਪੈਂਸ਼ਨ ਵਾਪਸ ਲੈਣੀ ਚਾਹੀਦੀ ਹੈ, ਤਾਂ ਕਿ ਪੂਰੇ ਵਿਸ਼ਵ 'ਚ ਬੈਠੀ ਨਾਨਕ ਨਾਮ ਲੇਵਾ ਸੰਗਤ ਤੱਕ ਉਹ ਸੰਦੇਸ਼ ਪਹੁੰਚੇ।
ਤਾਂ ਇਸ YouTube channel ਦੇ ਬੰਦ ਹੋ ਜਾਣ ਤੋਂ ਬਾਅਦ ਕਾਫੀ ਰੌਲਾ ਜੋ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ YouTube ਵੱਲੋਂ ਕਮਿਊਨਿਟੀ ਗਾਈਡਲਾਈਨ, ਯਾਨੀ ਕਿ ਭਾਈਚਾਰਕ ਜੋ ਉਹਨਾਂ ਦੀਆਂ ਕਦਰਾਂ ਕੀਮਤਾਂ ਨੇ, ਉਹਨਾਂ ਦਾ ਜੋ ਇੱਕ ਪ੍ਰੋਟੋਕਾਲ ਹੈ YouTube ਦਾ ਪਲੇਟਫਾਰਮ ਦਾ, ਉਸ ਦੇ ਤਹਿਤ ਜੇ ਕੋਈ ਕਮਿਊਨਿਟੀ ਗਾਈਡਲਾਈਨ ਜੋ YouTube ਵੱਲੋਂ ਜਾਰੀ ਕੀਤੀਆਂ ਹੋਈਆਂ ਨੇ, ਉਹਨਾਂ ਦੀ ਜਦੋਂ ਉਲੰਘਣਾ ਹੁੰਦੀ ਹੈ ਤਾਂ ਉਹਨਾਂ ਦਾ ਜੋ ਇੱਕ ਐਲਗੋਰਿਦਮ ਹੈ, ਜੋ ਪ੍ਰੋਟੋਕਾਲ ਹੈ, ਉਹ ਕਿਸੇ ਵੀ YouTube channel ਨੂੰ ਜੋ ਕਮਿਊਨਿਟੀ ਗਾਈਡਲਾਈਨ ਦੀ ਉਲੰਘਣਾ ਕਰਦਾ ਹੈ ਤਾਂ ਉਸ ਚੈਨਲ ਨੂੰ ਸਸਪੈਂਡ ਕੀਤਾ ਜਾਂਦਾ ਹੈ। ਤਾਂ ਜਦੋਂ ਤੱਕ ਕੋਈ ਵੀ YouTube channel suspend ਰਹਿੰਦਾ ਹੈ ਤਾਂ ਉਸ ਚੈਨਲ ਦੇ ਉੱਪਰ ਕੋਈ ਵੀ ਵੀਡੀਓ ਜੋ ਅਪਲੋਡ ਨਹੀਂ ਕੀਤੀ ਜਾ ਸਕਦੀ ਤੇ ਨਾ ਹੀ ਕੋਈ ਵੀਡੀਓ ਨੂੰ ਲਾਈਵ ਕੀਤਾ ਜਾ ਸਕਦਾ ਹੈ। ਤਾਂ ਹੁਣ ਇੱਕ ਹਫ਼ਤੇ ਦੇ ਲਈ ਜੋ ਇਹ SGPC ਦਾ YouTube channel ਹੈ ਉਹ ਬੰਦ ਹੋਵੇਗਾ ਤੇ ਇੱਕ ਹਫ਼ਤੇ ਦੇ ਲਈ ਕੋਈ ਵੀ ਵੀਡੀਓ ਨਾ ਤਾਂ ਇਸ ਚੈਨਲ ਦੇ ਰਾਹੀਂ ਅਪਲੋਡ ਕੀਤੀ ਜਾ ਸਕੇਗੀ ਤੇ ਨਾ ਹੀ ਜੋ ਗੁਰਬਾਣੀ ਦਾ ਜੋ ਲਾਈਵ ਪ੍ਰਸਾਰਣ ਇਸ ਚੈਨਲ ਦੇ ਜ਼ਰੀਏ ਹੁੰਦਾ ਸੀ ਉਹ ਹੁਣ ਇੱਕ ਹਫ਼ਤੇ ਦੇ ਲਈ ਨਹੀਂ ਹੋਵੇਗਾ। ਤੇ ਤਾਂ ਇਹ ਵੀ ਦੱਸ ਦਈਏ ਕਿ ਇਹ ਜੋ ਕਮਿਊਨਿਟੀ ਗਾਈਡਲਾਈਨ ਦੀ ਉਲੰਘਣਾ ਦੇ ਤਹਿਤ ਇਸ ਚੈਨਲ ਨੂੰ ਸਸਪੈਂਡ ਕੀਤਾ ਗਿਆ ਇੱਕ ਹਫ਼ਤੇ ਦੇ ਲਈ, ਉਹ 30 ਅਕਤੂਬਰ ਦਾ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਜਦੋਂ ਇਸ ਚੈਨਲ ਦੇ ਜ਼ਰੀਏ ਇੱਕ ਕਥਾਵਾਚਕ ਵੱਲੋਂ ਕਿਸੇ ਕਥਾ ਨੂੰ ਕਿਹਾ ਗਿਆ ਸੀ ਤਾਂ ਕਥਾ ਸਰਵਣ ਕਰਦੇ ਮੌਕੇ ਜੋ ਕੋਈ ਗਲਤੀ ਹੋਈ ਸੀ ਜਾਂ ਕੋਈ ਉਲੰਘਣਾ ਹੋਈ ਸੀ ਕਮਿਊਨਿਟੀ ਗਾਈਡਲਾਈਨ ਦੀ, ਜਿਵੇਂ ਕਿ YouTube ਵੱਲੋਂ ਇਸ ਚੈਨਲ ਨੂੰ ਬੰਦ ਕੀਤਾ ਗਿਆ, ਤਾਂ ਇਸ ਦੇ ਚਲਦੇ ਹੀ ਇਹ ਕਾਰਵਾਈ YouTube ਵੱਲੋਂ ਅਮਲ ਵਿੱਚ ਲਿਆਂਦੀ ਗਈ ਹੈ। ਤਾਂ ਹੁਣ ਇਹ ਵੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਭਾਰਤ ਸਰਕਾਰ ਜਾਂ ਸੂਚਨਾ ਪ੍ਰਸਾਰਣ ਮੰਤਰਾਲਾ ਕੀ ਕਾਰਵਾਈ ਕਰਦਾ ਹੈ, YouTube ਵੱਲੋਂ ਕਦੋਂ ਇਸ ਚੈਨਲ ਨੂੰ ਬਹਾਲ ਕੀਤਾ ਜਾਂਦਾ ਹੈ, ਇਹ ਵੇਖਣਾ ਦਿਲਚਸਪ ਹੋਵੇਗਾ।